ਮੈਂ ਤਾਂ ਮਰ ਸਕਦੀ ਏ ਗੱਗੀ ਤੇਰੀ, ਤੇਰਾ ਜੇ ਭਰਮ ਦੂਰ ਹੋਇਆ। ਤੇਰਾ ਤੇਰੇ ਹੀ ਜਿਸਮ ਉੱਤੇ ਵੀ ਕੋਈ ਹੱਕ ਨਹੀਂ, ਜਦੋਂ ਇਹ ਭਰਮ ਦੂਰ ਹੋਇਆ। ਮੈਂ ਤਾਂ ਮਰ ਸਕਦੀ ਏ ਗੱਗੀ ਤੇਰੀ, ਤੇਰਾ ਜੇ ਭਰਮ ਦੂਰ ਹੋਇਆ। ਤੇਰਾ ਤੇਰੇ ਹੀ ਜਿਸਮ ਉੱਤੇ ਵੀ ਕੋਈ ਹੱਕ ਨਹੀਂ, ਜਦੋਂ ਇਹ ਭਰਮ ਦੂਰ ਹੋਇਆ। ਬੜਾ ਮਾਣ ਸੀ ਮੈਨੂੰ ਸਾਹਾਂ ਤੇ, ਰਿਸ਼ਤੇਦਾਰਾਂ, ਸੰਗੀਆਂ ਤੇ, ਨਾਲੇ ਭਰਾਵਾਂ ਤੇ। ਸੰਗੀ ਵੀ ਛੁੱਟ ਗਏ, ਸਾਹ ਵੀ ਮੁੱਕ ਗਏ, ਆਖਰੀ ਮੇਲ ਸੀ ਸ਼ਮਸ਼ਾਨ ਦੀਆਂ ਰਾਹਾਂ ਤੇ। ਮੇਰੇ ਆਪਣੇ ਹੀ ਸੀ ਜਿਨ੍ਹਾਂ ਨੇ, ਮੇਰੇ ਆਪਣੇ ਹੀ ਸੀ ਜਿਨ੍ਹਾਂ ਨੇ ਕਿਸੇ ਨੂੰ ਮੇਰੇ ਕੋਲ ਇੱਕ ਪਲ ਨਹੀਂ ਬਹਿਣ ਦਿੱਤਾ। ਬੜਾ ਓਪਰਾ ਕਰ ਛੱਡਿਆ ਮੇਰੀ ਮੌਤ ਪਿੱਛੋਂ, ਮੈਨੂੰ ਮੇਰੇ ਹੀ ਘਰ ਵਿੱਚ ਨਹੀਂ ਰਹਿਣ ਦਿੱਤਾ। ਜਦੋਂ ਅਗਨੀ ਦੇ ਕੇ ਮੇਰੀ ਚਿਖਾ ਨੂੰ, ਜਦੋਂ ਅਗਨੀ ਦੇ ਕੇ ਮੇਰੀ ਚਿਖਾ ਨੂੰ ਸਾਰੇ ਗੱਲੀਂ ਰੁੱਝ ਗਏ, ਮੇਰਾ ਫੇਰ ਭਰਮ ਦੂਰ ਹੋਇਆ। ਮਰ ਜਾਣਗੇ ਮੇਰੇ ਆਪਣੇ ਮੇਰੇ ਬਿਨਾਂ, ਉਦੋਂ ਇਹ ਭਰਮ ਦੂਰ ਹੋਇਆ। ਸੋਚਦਾ ਤਾਂ ਹੋਵੇਂਗਾ ਕਿ ਕੌਣ ਹਾਂ ਮੈਂ, ਧਰਮ ਹਾਂ ਕਿ ਜਾਤ ਹਾਂ, ਦਿਨ ਹਾਂ ਜਾਂ ਰਾਤ ਹਾਂ। ਸੋਚਦਾ ਤਾਂ ਹੋਵੇਂਗਾ ਕਿ ਖਬਰੇ ਕੌਣ ਹਾਂ ਮੈਂ, ਧਰਮ ਹਾਂ ਕਿ ਜਾਤ ਹਾਂ, ਦਿਨ ਹਾਂ ਜਾਂ ਰਾਤ ਹਾਂ। ਡਰ ਨਾ ਮੇਰੀ ਆਵਾਜ਼ ਸੁਣ ਕੇ ਐਵੇਂ, ਮੈਂ ਚਿਖਾ ਦੇ ਵਰਕੇ ਤੇ ਉਲੀਕਿਆ ਰੂਹ ਦਾ ਜਜ਼ਬਾਤ ਹਾਂ। ਮੈਂ ਚਿਖਾ ਦੇ ਵਰਕੇ ਤੇ ਉਲੀਕਿਆ ਰੂਹ ਦਾ ਜਜ਼ਬਾਤ ਹਾਂ।